ਹਾਂਜੀ ਮੇਰੇ ਦੋਸਤੋ, ਕਿੱਦਾਂ? ਸਭ ਵਧੀਆ, ਠੀਕ ਠਾਕ ਸਾਰੇ ਤੁਸੀਂ? ਅੱਜ ਅਸੀਂ ਆਏ ਆ ਲਿਟਲ ਵਰਲਡ ਘੁੰਮਣ ਵਾਸਤੇ। ਅਜੇ ਤੇ ਫਿਲਹਾਲ ਇਹਦੇ ਬਾਹਰ ਆ ਆਪਾਂ। ਅਸੀਂ ਇਹਦੇ ਅੰਦਰ ਜਾਵਾਂਗੇ ਤੇ ਫਿਰ ਤੁਹਾਨੂੰ ਅੰਦਰ ਦਿਖਾਵਾਂਗੇ ਕਿ ਅੰਦਰ ਦਾ ਮਾਹੌਲ ਚਾਲ ਕੀ ਆ। ਹਾਂਜੀ, ਇਹ ਆ ਗਏ ਲਿਟਲ ਵਰਲਡ KUWAIT 'ਚ। ਲਓ ਜੀ ਦੋਸਤੋ, ਆਪਾਂ ਆ ਗਏ ਹਾਂ ਲਿਟਲ ਵਰਲਡ। ਹੁਣ ਆਪਾਂ ਚੱਲੇ ਆ ਇਹਦੇ ਅੰਦਰ। ਲਓ ਜੀ, ਦੇਖੋ ਨਜ਼ਾਰਾ ਲਿਟਲ ਵਰਲਡ ਦਾ। ਜ਼ਰੂਰੀ ਨਹੀਂ ਕਿ ਆਪਾਂ ਸਾਰਾ ਦਿਨ ਕੰਮ ਕਰੀਦਾ, ਘੁੰਮਣ ਫਿਰਨ ਵੀ ਆਈਦਾ। ਤੁਸੀਂ ਵੇਖੋ ਨਜ਼ਾਰੇ ਲਿਟਲ ਵਰਲਡ ਦੇ। ਇਹ ਥਾਈਲੈਂਡ ਹੈ। ਆਪਾਂ KUWAIT 'ਚ ਆ, ਪਰ ਇੱਥੇ ਸਾਰੀਆਂ ਕੰਟਰੀਆਂ ਨੇ ਆਪੋ ਆਪਣਾ ਸਟੋਲ ਲਾਇਆ ਵਾ।
ਤੈਨੂੰ ਮੈਂ ਉਦੋਂ ਕਿਹਾ ਚੱਲ, ਤੂੰ ਮੈਨੂੰ ਫੋਨ
ਦੇਖੋ ਨਜ਼ਾਰੇ KUWAIT ਦੇ।
ਚੱਲ ਬਈ, ਚੱਕਰ ਨਾ ਦੇਗੀ, ਚੱਲ। ਮੈਂ ਤਾਂ ਕੱਲ ਵੀ ਜਾਣਾ ਹਲੇ।
ਲਓ ਜੀ, ਅਸੀਂ ਹੁਣ ਇੰਡੀਆ ਗੇਟ ਆ ਗਏ ਹਾਂ। ਹੁਣ ਇੰਡੀਆ ਗੇਟ ਦੇ ਅੰਦਰ ਜਾ ਕੇ ਵੇਖਾਂਗੇ ਕੀ ਹਿਸਾਬ ਕਿਤਾਬ ਇੱਥੇ ਅੰਦਰ ਦਾ। ਅੰਦਰ ਵੜਦਿਆਂ ਸਾਰ ਹੀ ਸੂਟ ਹੀ ਸੂਟ ਦਿਖਦੇ ਆ। ਇਹ ਬਸ ਸੂਟਾਂ ਦੀਆਂ ਦੁਕਾਨਾਂ ਲੱਗੀਆਂ। ਲਓ ਜੀ, ਹੁਣ ਤੁਹਾਨੂੰ ਪੰਜਾਬੀ ਜੁੱਤੀਆਂ ਵਿਖਾਉਂਦੇ ਆ। ਇੱਥੇ ਲੱਕੀਆਂ, ਹਰ ਇੱਕ ਸਟਾਈਲ ਦੀਆਂ ਲੱਕੀਆਂ ਨੇ ਇੱਥੇ, ਤੁਸੀਂ ਦੇਖ ਸਕਦੇ ਹੋ। ਪਸੰਦ ਕਰ ਲਓ, ਕਿਹਨੂੰ ਕਿਹਨੂੰ ਚਾਹੀਦੀ ਹੈ, ਕਮੈਂਟ ਕਰ ਦਿਓ। ਕੋਈ ਗੱਲ ਨਹੀਂ, ਲੈ ਲਾਂਗੇ ਤੁਹਾਡੇ ਵਾਸਤੇ। ਲਓ ਜੀ, ਕੁੜੀਆਂ ਵਾਸਤੇ ਪਰਸ। ਸਾਡੇ ਵਾਸਤੇ ਕੁਝ ਨਹੀਂ ਹੈਗਾ ਲੱਗਦਾ ਇੱਥੇ ਆਪਣਾ। ਨਾ ਕੋਈ ਇੱਥੇ ਕੁੜਤੇ ਪਜਾਮੇ ਲੱਗਦਾ ਹੈ ਹੀ ਨਹੀਂ ਇੱਥੇ। ਚਲੋ ਕੋਈ ਨਾ, ਹੋਰਾਂ ਵਾਸਤੇ ਤੇ ਸਟੋਲ ਲੱਗੇ ਹੀ ਹੈ ਨਾ। ਲਓ ਜੀ, ਉਹ ਆ ਸਾਡੇ ਦੇਸ਼ ਦਾ ਝੰਡਾ। ਬਾਅਦ 'ਚ ਇੱਥੇ ਭੰਗੜੇ ਦੇ ਵੀ ਦੇਖਣ ਨੂੰ ਮਿਲਣਾ ਸਾਨੂੰ ਭੰਗੜਾ ਇੱਥੇ। ਬਾਅਦ 'ਚ ਤੁਹਾਨੂੰ ਭੰਗੜਾ ਵੀ ਦਿਖਾਵਾਂਗੇ ਇੱਥੇ। ਤੁਹਾਨੂੰ ਹੁਣ ਲਾਗੇ ਜਾ ਕੇ ਵਿਖਾਉਂਦੇ ਆ ਉੱਥੇ। ਦੇਖੋ ਸਾਡੇ ਦੇਸ਼ ਦਾ ਝੰਡਾ, ਇੰਡੀਆ ਦਾ ਝੰਡਾ KUWAIT ਦੇ ਵਿੱਚ।
ਓ ਟਾਪ ਸਰਦਾਰਾਂ ਵਿੱਚ ਬਾਪੂ ਦਾ ਏ ਨਾਂ, ਪੁੱਤ ਹੋਇਆ ਆਮ ਤੈਨੂੰ ਦਿਲ ਹਾਰ ਕੇ, ਜਿਹਦੀ ਪ੍ਰੋਫਾਈਲ ਦੱਸੇ ਚੜ੍ਹਤਾਂ ਦੀ ਗੱਲ।
ਨੀ ਉਹ ਸੁਣਦਾ ਬਟਾਲਵੀ ਨੂੰ ਕੁੰਡੀ ਮਾਰ ਕੇ। ਠੇਡੇ ਖਾਂਦਾ ਫਿਰਦਾ ਨੀ ਸੋਹਣੀਏ, ਆਓ ਤੇਰੇ ਦਿਲ ਵਿੱਚੋਂ ਪੈਰ ਕੱਢ ਜਾਣ ਤੇ।
ਕਰਾਉਂਦੇ ਕਿ ਨਹੀਂ ਫਿਰ ਪੰਜਾਬੀ ਅੱਤ?
ਦੋ ਵਾਰੀ ਜੱਟ
ਜਿੱਥੇ ਜਾਂਦੇ ਆ, ਮਾਹੌਲ ਬੰਨ੍ਹ ਕੇ ਹੀ ਰੱਖਦੇ ਆ।
ਦੂਜਾ ਤੇਰੇ ਛੱਡ ਜਾਣ ਤੇ।
ਦੇਖੋ ਤੁਸੀਂ ਭੰਗੜਾ।
ਆਓ ਦੋ ਵਾਰੀ ਜੱਟ ਬਿੱਲੋ ਮਰਿਆ, ਪਹਿਲਾਂ ਤੇਰੇ ਤੇ ਨੀ ਦੂਜਾ ਤੇਰੇ ਛੱਡ ਜਾਣ ਤੇ। ਹੋ ਬੰਕ ਮਾਰ ਕੇ ਦਿਖਾਇਆ ਤੈਨੂੰ ਸ਼ਿਮਲਾ, ਤੂੰ ਵੀ ਸੈਮੀਨਾਰ ਆਈ ਘਰੇ ਬੋਲ ਕੇ। ਟਾਈਟੈਨਿਕ ਦੇ ਪੋਜ਼ ਤੇਰੇ ਫੇਵਰਟ, ਉਹ ਕਿੰਨੇ ਮਾਰਦੀ ਸੀ ਸਨਰੂਫ ਖੋਲ੍ਹ ਕੇ। ਨਿੱਤ ਮਿਲਦੀ ਸੀ ਪਹਿਲਾਂ ਤੂੰ ਕਲਾਸ ਤੋਂ, ਨੀ ਤੇਰੀ ਮਾਰਨਿੰਗ ਹੁੰਦੀ ਉਦੋਂ ਗੁੱਡ ਆਣ ਕੇ। ਉਹ ਦੋ ਵਾਰੀ ਜੱਟ ਬਿੱਲੋ ਮਰਿਆ।
ਲਓ ਜੀ, ਹੁਣ ਤੁਹਾਨੂੰ ਅਫਰੀਕਾ ਦਾ ਕਲਚਰ ਵਿਖਾਉਂਦੇ ਆ ਉਹਨਾਂ ਦਾ, ਉੱਧਰ ਦਾ ਕਿੱਦਾਂ ਉਹ ਆਪਣੇ ਗਾਣੇ ਗਾਉਂਦੇ ਆ, ਭੰਗੜਾ ਪਾਉਂਦੇ ਆ। ਦੇਖੋ, ਨਜ਼ਾਰਾ ਲਓ।
Kama Zaina wangu njoo Zaina dada, Zaina wangu njoo Zaina dada. Si vijana twaingia ngoma uwanjani, si vijana twaingia ngoma uwanjani. Zaina wangu njoo Zaina dada, Zaina wangu njoo Zaina dada. Si vijana twaingia ngoma uwanjani, si vijana twaingia ngoma uwanjani. Zaina wangu we, njoo Zaina dada, Zaina wangu we, njoo Zaina dada. Si vijana
ਲਓ ਜੀ, ਅਫਰੀਕਾ ਤੋਂ ਬਾਅਦ ਹੁਣ ਤੁਹਾਨੂੰ ਲੈ ਕੇ ਆਏ ਆ ਜਾਪਾਨ ਦੇ ਕਲਚਰ ਦੇ ਵਿੱਚ। ਵੇਖੋ ਜਾਪਾਨ ਦਾ ਕਲਚਰ।
大胆不敵いざ候、十中八九お手の物。時代を飛び出し、夢を片手に舞い踊り、夜明けの扉を開け、誰も知らない明日へと走り出す。夢を追いかけ、ときめきのその向こうまで。変幻自在いざ候、百花繚乱ご覧あれ。まだ見ぬ世界へ、果てなき夢を追いかけて、未来へと時を超えて、駆け抜ける奇跡そのさ、さんさんと溢れてくる無限の空へ舞い上がれ。
ਲਓ ਜੀ, ਹੁਣ ਤੁਸੀਂ ਦੇਖੋ ਫਿਲੀਪੀਨ ਦਾ ਡਾਂਸ, ਨਜ਼ਾਰੇ ਲਓ ਬਸ।
ਲਓ ਜੀ, ਆਪਾਂ ਆ ਗਏ ਹਾਂ ਹੁਣ ਡਰੈਗਨ ਸਿਟੀ। ਇੱਧਰ ਜਾਂਦੇ ਹਾਂ। ਇੱਧਰ ਵੀ ਲੱਗਦਾ ਕੁੜੀਆਂ ਕਾੜੀਆਂ ਦੇ ਸੂਟ ਹੀ ਆ ਲੱਗਦਾ। ਇੱਧਰ ਆਪਣਾ ਕੁਝ ਨਹੀਂ ਹੈਗਾ ਲੈਣ ਦੇਣ। ਬੱਚਿਆਂ ਦੇ ਵੀ ਸੂਟ ਹੈਗੇ ਆ, ਲੱਗਦਾ ਬੀਬੀਆਂ ਦੇ ਸੂਟ ਆ ਇੱਧਰ। ਆਪਣਾ ਨਹੀਂ ਕੋਈ ਇੱਧਰ ਹੈਗਾ ਲੈਣਾ ਦੇਣਾ। ਚਲੋ ਘੁੰਮ ਲੈਂਦੇ ਹਾਂ ਵੈਸੇ ਹੀ, ਉੱਦਾਂ ਆ ਤੇ ਗਏ ਹਾਂ ਹੁਣ ਇੱਧਰ। ਬੀਬੀਆਂ ਹੀ ਬੀਬੀਆਂ ਇੱਧਰ ਤੇ। ਲਓ ਜੀ, ਗਾੜੀ ਆ ਕੇ ਬੱਚਿਆਂ ਦੇ ਪਲੇ ਸਟੇਸ਼ਨ ਦਾ ਸਮਾਨ ਆ, ਖਿਡੌਣੇ ਉਹਨਾਂ ਦੇ। ਲੈ, ਇਹ ਕੀ ਕਰੀ ਜਾਂਦਾ ਖਰਗੋਸ਼? ਉਹ ਭਰਾ, ਇਹਨੂੰ ਖੋਲ ਦੇ, ਰੱਸੀ ਨਾਲ ਬੰਨ੍ਹਿਆ। ਇੱਥੇ ਕਿ ਬੱਚਿਆਂ ਦੇ ਪਲੇ ਸਟੇਸ਼ਨ ਦਾ ਸਮਾਨ ਮਿਲਦਾ, ਗੇਮਸ ਗੂਮਸ ਦਾ। ਇੱਥੇ ਵੇਖ ਲਓ, ਬਸ ਬੀਬੀਆਂ ਦੇ ਕੱਪੜੇ ਬਸ, ਹੋਰ ਕੁਝ ਨਹੀਂ ਦਿਖਣਾ ਤੁਹਾਨੂੰ ਇੱਥੇ। ਬੀਬੀ ਡਰ ਗਈ, ਡਰ ਗਈ, ਕੈਮਰਾ ਵੇਖ ਕੇ ਡਰ ਗਈ। ਉਹ ਭਰਾ, ਮੈਂ ਕਿਤੇ ਨਹੀਂ ਤੇਰੀ ਫੋਟੋ ਖਿੱਚ ਲੈਣ ਲੱਗਾ, ਡਰ ਨਾ। ਇਹਦੇ ਆਪਣੇ ਇੰਡੀਆ ਵਾਂਗੂ ਵੀ ਭਕਾਨੇ ਵੇਚਣ ਡੇ ਇੱਥੇ। ਟੋਨੀ, ਭਕਾਨਾ ਲੈਣਾ? ਤੂੰ ਵੀ ਜਿੱਦ ਕਰ ਲਾ, ਜਿੱਦ ਕਰ ਲਾ, ਮੈਂ ਭਕਾਨਾ ਹੀ ਲੈਣਾ, ਮੈਂ ਭਕਾਨਾ ਹੀ ਲੈਣਾ।
ਮੈਂ ਭਕਾਨਾ ਤੂੰ ਆ ਲੈ।
ਭਕਾਨਾ ਲੈਣਾ ਗਾ ਮੈਂ। ਲੈ ਟੋਨੀ, ਰੇਲ
ਭਾਣਾ ਸਿੱਧੂ ਨੂੰ ਟੈਗ ਕਰ ਦਿਓ, ਭਾਣਾ ਲੈਣਾ, ਭਾਣਾ।
ਨਹੀਂ, ਏਦਾਂ ਕਰ, ਰੇਲ ਗੱਡੀ 'ਚ ਝੂਟਾ ਲਿਆ ਤੂੰ, ਰੇਲ ਗੱਡੀ 'ਚ ਬਹਿ ਜਾ। ਬਹਿਣਾ ਰੇਲ ਗੱਡੀ 'ਚ? ਵੇਖ ਲਾ, ਇਹ 'ਚ ਪਾਉਣਾ ਤੇ ਮੈਂ ਰੇਲ ਗੱਡੀ 'ਚ ਝੂਟਾ ਲੈਣਾ ਤੇ।
ਇੰਨਾ ਕਹੀ ਅੰਦਰੋਂ ਗੇਟ ਇੱਕ ਸ਼ੁਰੂ ਹੋ ਗਿਆ।
ਹਾਂ।
ਤੇ ਬਸ ਇੰਨਾ ਕੁ ਹੀ ਆ।
ਇੰਨਾ ਕੀ ਆ ਹੁਣ, ਏਦਾਂ ਕਰ, ਰੇਲ ਗੱਡੀ 'ਚ ਬਹਿ ਜਾ।
ਉੱਧਰ ਦੇਖਦੇ ਆ। ਹਾਂ, ਉੱਧਰ ਦੇਖਦੇ ਆ ਜਾਓ।
ਲਓ ਜੀ, ਤੁਹਾਨੂੰ ਹੁਣ ਜਾਂਦੇ ਆ ਕੋਰੀਆ ਦੇ ਸਟਾਲਾਂ ਦੇ ਵਿਖਾ ਕੇ ਆਉਂਦੇ ਹਾਂ, ਕੋਰੀਆ ਦੇ ਸਟਾਲ ਕਿੱਦਾਂ ਦੇ, ਕੀ ਹਿਸਾਬ ਕਿਤਾਬ ਹੁੰਦੇ ਆ।
ਲੱਗਦੇ ਹਨ ਕੋਰੀਆ।
ਕੋਰੀਆ ਦੇਖੋ, ਕੋਰੀਆ ਸਟਾਲ ਐ, ਕੋਰੀਆ ਦੇ ਕੱਪੜੇ,
ਚਲੋ ਚਲੋ ਚਲੋ।
ਜਵੈਲਰੀ। ਲੈਣਾ ਲੂਣਾ ਆਪਾਂ ਕੁਝ ਨਹੀਂ, ਐਵੇਂ ਆ ਗਏ ਇੱਧਰ।
ਆਪ ਹੀ ਕਹਿੰਦੇ ਕੋਰੀਆ ਦੇਖਣਾ, ਕੋਰੀਆ। ਇਹਨੂੰ ਬੜੀ ਗਰਮੀ ਨਾਲ ਦੀ ਪੱਖਾ ਲਾ ਕੇ ਬੈਠੀ। ਇਹ ਗਿਵ ਕਰਾਂਗੇ, ਕੋਈ ਜਵਾਬ ਦਿਓ ਸਾਨੂੰ, ਮੇਰੀ ਉਮਰ ਕਿੰਨੀ ਹੈ ਤਾਂ ਪੁੱਛੋਗਾ। ਇਹ ਜਿਹੜਾ ਸਹੀ ਗੱਲ ਕਰੂ ਉਹਨੂੰ ਗਿਵ ਕਰੂੰਗਾ ਠੀਕ ਹੈ।
ਆਹੋ, ਟੀ ਸ਼ਰਟਾਂ।
ਉਹ ਆ ਹਾਈਲਾਈਟਰ ਵਾਲੀ।
ਅਸੀਂ ਫੇਰ ਇੰਡੀਆ ਗੇਟ ਦੇ ਅੰਦਰ ਆਏ ਹਾਂ। ਮੈਂ ਆਹ ਥੋੜ੍ਹਾ ਜਿਹਾ ਰਹਿ ਗਿਆ ਸੀ ਘੁੰਮਣ ਵਾਲਾ, ਮੈਂ ਚਲ ਘੁੰਮ ਲੈਂਦੇ ਹਾਂ ਜਾ ਕੇ ਫੇਰ ਇੱਕ ਵਾਰੀ ਇੰਡੀਆ ਗੇਟ ਦੇ ਅੰਦਰ ਜਾ ਕੇ। ਇੱਥੇ ਸੂਟ ਹੀ ਆ ਬੀਬੀਆਂ ਦੇ, ਹੋਰ ਤੇ ਕੁਝ ਹੈ ਨਹੀਂ। ਅੱਗੇ ਨੂੰ ਥੋੜ੍ਹਾ ਜਿਹਾ ਰਸ਼ ਜ਼ਿਆਦਾ ਹੋਣ ਲੱਗ ਪਿਆ, ਅੱਗੇ ਥੋੜ੍ਹਾ ਘੱਟ ਸੀ। ਹੁਣ ਬੀਬੀਆਂ ਭੈਣਾਂ ਆਉਣ ਲੱਗ ਪਈਆਂ ਇੱਥੇ ਫੇਰ। ਚਲੋ ਹੁਣ ਤੁਹਾਨੂੰ ਫੇਰ ਇੱਕ ਵਾਰੀ ਭੰਗੜਾ ਵਿਖਾ ਦਿੰਦੇ ਹਾਂ। ਪੰਜਾਬੀ ਭੰਗੜਾ, ਭੰਗੜਾ।
ਓ ਟਾਪ ਸਰਦਾਰਾਂ ਵਿੱਚ ਬਾਪੂ ਦਾ ਏ ਨਾਂ, ਪੁੱਤ ਹੋਇਆ ਆਮ ਤੈਨੂੰ ਦਿਲ ਹਾਰ ਕੇ। ਜਿਹਦੀ ਪ੍ਰੋਫਾਈਲ ਦੱਸੇ ਚੜ੍ਹਤਾਂ ਦੀ ਗੱਲ ਨੀ, ਉਹ ਸੁਣਦਾ ਬਟਾਲਵੀ ਨੂੰ ਕੁੰਡੀ ਮਾਰ ਕੇ। ਠੇਡੇ ਖਾਂਦਾ ਫਿਰਦਾ ਨੀ ਸੋਹਣੀਏ, ਆਓ ਤੇਰੇ ਦਿਲ ਵਿੱਚੋਂ ਪੈਰ ਕੱਢ ਜਾਣ ਤੇ। ਹੋ ਦੋ ਵਾਰੀ ਜੱਟ ਬਿੱਲੋ ਮਰਿਆ, ਪਹਿਲਾਂ ਤੇਰੇ ਤੇ ਨੀ ਦੂਜਾ ਤੇਰੇ ਛੱਡ ਜਾਣ ਤੇ। ਓ ਦੋ ਵਾਰੀ ਜੱਟ ਬਿੱਲੋ ਮਰਿਆ, ਪਹਿਲਾਂ ਤੇਰੇ ਤੇ ਨੀ ਦੂਜਾ ਤੇਰੇ ਛੱਡ ਜਾਣ ਤੇ। ਹੋ ਬੰਕ ਮਾਰ ਕੇ ਦਿਖਾਇਆ ਤੈਨੂੰ ਸ਼ਿਮਲਾ, ਤੂੰ ਵੀ ਸੈਮੀਨਾਰ ਆਈ ਘਰੇ ਬੋਲ ਕੇ। ਟਾਈਟੈਨਿਕ ਦੇ ਪੋਜ਼ ਤੇਰੇ ਫੇਵਰਟ, ਉਹ ਕਿੰਨੇ ਮਾਰਦੀ ਸੀ ਸਨ ਰੂਫ ਖੋਲ ਕੇ। ਨਿੱਤ ਮਿਲਦੀ ਸੀ ਪਹਿਲਾਂ ਤੂੰ ਕਲਾਸ ਤੋਂ, ਨੀ ਤੇਰੀ ਮਾਰਨਿੰਗ ਹੁੰਦੀ ਉਦੋਂ ਗੁੱਡ ਆਣ ਕੇ। ਉਹ ਦੋ ਵਾਰੀ ਜੱਟ ਬਿੱਲੋ ਮਰਿਆ।
Thanks for watching. Please this channel subscribe and press bell icon.